ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅੱਜ ਪ੍ਰੋਗਰਾਮ ਕਰਾਇਆ ਗਿਆ ਫੂਲੇ ਭਾਰਤੀ ਮੂਵਮੈਂਟ ਫਰੰਟ ਵੱਲੋਂ ਬਾਬਾ ਸਾਹਿਬ ਦਾ ਪਰਿਨਿਰਵਾਣ ਦਿਵਸ ਤੇ ਮਹਾਤਮਾ ਜੋਤੀ ਰਾਓ ਫੂਲੇ ਜੀ ਦਾ ਇਹ ਇਕੱਠਾ ਸਾਂਝਾ ਅਸੀਂ ਪ੍ਰੋਗਰਾਮ ਮਨਾਇਆ ਗਿਆ, ਜਿਸ ਦੇ ਵਿੱਚ ਸਮਾਜ ਦੇ ਹਰੇਕ ਵਰਗ ਨੂੰ ਅਸੀਂ ਸੱਦਾ ਦਿੱਤਾ ਔਰ ਸਾਡੇ ਸੱਦੇ ਤੇ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਹੈ ਸਾਰੇ ਜੁਝਾਰੂ ਸਾਥੀਆਂ ਦਾ। ਬਾਕੀ ਮੂਵਮੈਂਟ ਦੀ ਗੱਲ ਅੱਗੇ ਲਿਜਾਣ ਦੇ ਲਈ ਜਿਹਨਾਂ ਸਾਡੇ ਸਾਥੀਆਂ ਨੇ ਸਾਡੀ ਹੌਸ- ਹੌਸਲਾ ਅਫਜ਼ਾਈ ਕੀਤੀ ਆ, ਮਾਈਕ ਸਹਾਇਤਾ ਕੀਤੀ ਆ, ਉਹ ਨਾਂ ਇਸ ਤਰ੍ਹਾਂ ਆ। ਸਾਡੇ ਬਹੁਤ ਹੀ ਸਤਿਕਾਰਯੋਗ ਹਰਮੇਸ਼ ਸਿੰਘ ਜੀ ਭਾਰ ਸਿੰਘਪੁਰੀ, ਜਿਹੜੇ ਕਿ ਵਿਦੇਸ਼ਾਂ ਵਿੱਚ ਬਾਹਰ ਬੈਠੇ ਆ ਇਸ ਵੇਲੇ, ਉਹਨਾਂ ਨੇ ਸਾਡੀ ਮਦਦ ਕੀਤੀ ਆ, ਪੰਜ ਹਜ਼ਾਰ ਰੁਪਈਆ ਸਾਨੂੰ ਮਾਈਕ ਸਹਾਇਤਾ ਭੇਜੀ ਆ ਯੂ ਐਸ ਏ ਤੋਂ। ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਨਾਲ ਹੀ ਸਰਦਾਰ ਉਹਨਾਂ ਦੇ ਬ੍ਰਦਰ ਬਲਵੀਰ ਸਿੰਘ ਜੀ ਭਾਰ ਸਿੰਘਪੁਰੀ ਸਾਹਿਬ ਪਹੁੰਚੇ ਸਾਡੇ ਕੋਲ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਬਾਕੀ ਹੋਰ ਸੱਜਣਾਂ ਦੇ ਨਾਮ ਇਸ ਤਰ੍ਹਾਂ ਆ, ਤਿੰਨ ਬੋਰਡ ਸਾਨੂੰ ਰੋਹਿਤ ਟਾਈ ਸਟੋਰ ਕੁੱਕੂ ਸਰਪੰਚ ਜੀ, ਇਹਨਾਂ ਵੱਲੋਂ ਸਾਡੀ ਮਦਦ ਕੀਤੀ ਗਈ ਆ, ਬਹੁਤ ਬਹੁਤ ਧੰਨਵਾਦ। ਔਰ ਗੋਲਡੀ ਦਾਦਰਾ ਜੀ ਔਰ ਮੁਕੇਸ਼ ਦਾਦਰਾ ਜੀ ਵੱਲੋਂ ਹਜ਼ਾਰ ਰੁਪਈਆ, ਸਾਡੇ ਮੌਜੂਦਾ ਸਰਪੰਚ ਉਹਨਾਂ ਵੱਲੋਂ ਵੀ ਸਰੋਪਿਆਂ ਦੀ ਸੇਵਾ ਕੀਤੀ ਗਈ ਆ ਸਤਪਾਲ ਜੀ, ਔਰ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਔਰ ਸਾਡੇ ਬਲਵਿੰਦਰ ਸ਼ੀਰਾ ਜੀ, ਉਹਨਾਂ ਵੱਲੋਂ ਵੀ ਬਹੁਤ ਸਾਰੀ ਸੇਵਾ ਕੀਤੀ ਗਈ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਔਰ ਸਾਡੇ ਕੁਲਦੀਪ ਸਿੰਘ ਜੀ ਜੌਲ, ਉਹਨਾਂ ਵੱਲੋਂ ਵੀ ਸਾਨੂੰ ਕਾਫੀ ਮਦਦ ਕੀਤੀ ਗਈ ਆ, ਮਾਈਕ ਸਹਾਇਤਾ ਕੀਤੀ ਆ, ਬਹੁਤ ਬਹੁਤ ਧੰਨਵਾਦ। ਕਿਰਪਾਲ ਸਿੰਘ ਜੀ ਪਾਲੀ ਐਡਵੋਕੇਟ ਸਾਹਿਬ, ਉਹਨਾਂ ਵੱਲੋਂ ਹਜ਼ਾਰ ਰੁਪਈਆ ਸਾਨੂੰ ਭੇਜਿਆ, ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ, ਧੰਨਵਾਦ ਜੀ। ਜਿਨ੍ਹਾਂ ਸਾਥੀਆਂ ਦੇ ਨਾਮ ਰਹਿ ਗਏ ਆ ਉਹਨਾਂ ਤੋਂ ਅਸੀਂ ਮਾਫੀ ਚਾਹੁੰਦੇ ਹਾਂ, ਔਰ ਜੇ ਕਿਸੇ ਦਾ ਨਾਮ ਨਹੀਂ ਬੋਲ ਹੋਇਆ ਤਾਂ ਅਸੀਂ ਖਿਮਾ ਦੇ ਜਾਚਕ ਹਾਂ। ਜੈ ਭੀਮ, ਜੈ ਭਾਰਤ।